ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ 10 ਲੱਖ ਰੁਪਏ ਤੱਕ ਦੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ।
ਮੈਂ ਆਪਣਾ 10 ਲੱਖ ਦਾ ਬੀਮਾ ਕਾਰਡ ਬਣਾਇਆ ਵਾ, ਜਿਹਦੇ ਵਿੱਚ ਸਿਰਫ ਕੁਝ ਡਾਕੂਮੈਂਟ ਲੱਗਦੇ ਆਪਣੇ, ਜਿਹਦੇ ਵਿੱਚ ਆਧਾਰ ਕਾਰਡ, ਆਪਣਾ ਵੋਟਰ ਕਾਰਡ, ਤੇ ਤੁਸੀਂ ਆਪਣੇ ਸਾਰੇ ਪਰਿਵਾਰ ਦਾ ਆਪਣਾ ਬਣਾ ਸਕਦੇ ਹੋ 10 ਲੱਖ ਦਾ ਬੀਮਾ। ਫ੍ਰੀ ਆਫ ਕੋਸਟ ਇਲਾਜ ਵਾ, ਕੋਈ ਖਰਚਾ ਨਹੀਂ ਆਊਗਾ। ਜਿਸ ਮਰਜ਼ੀ ਹਸਪੀਟਲ ਤੇ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ।
ਅੱਜ ਅਸੀਂ ਇੱਥੇ 10 ਲੱਖ ਵਾਲਾ ਬੀਮਾ ਕਾਰਡ ਬਣਵਾਉਣ ਆਏ ਹਾਂ। ਜਿਵੇਂ ਇਹਨਾਂ ਨੇ ਕਲੀਨਿਕ ਹਸਪਤਾਲਾਂ ਲਈ ਬਹੁਤ ਵਧੀਆ ਯੋਗਦਾਨ ਦਿੱਤਾ, ਉੱਥੇ ਦਵਾਈਆਂ ਹੁਣ ਮਿਲਦੀਆਂ ਨੇ। ਜਿਵੇਂ ਪਹਿਲਾਂ ਉਹ ਡਾਕਟਰ ਪਰਚੀਆਂ ਬਾਹਰੋਂ ਲਿਖ ਦਿੰਦੇ ਸੀ, ਹੁਣ ਉਹ ਚੀਜ਼ ਨਹੀਂ ਆ। ਹੁਣ ਅਸੀਂ ਉੱਥੇ ਜਾ ਕੇ ਤੇ ਦਵਾਈਆਂ ਲੈ ਸਕਦੇ ਹਾਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਜੋ 10 ਲੱਖ ਦਾ ਬੀਮਾ ਵਾ ਤੇ ਹਰ ਵਰਗ ਵਾਸਤੇ ਇਹਨਾਂ ਨੇ ਸਹੂਲਤ ਦੇ ਦਿੱਤੀ ਹੈ। ਊਚ ਨੀਚ, ਕੋਈ ਜਾਤ ਪਾਤ ਨਾਲ ਕੋਈ ਸੰਬੰਧਿਤ ਨਹੀਂ, ਹਰ ਵਰਗ ਵਾਸਤੇ ਇਹਨਾਂ ਲਾਗੂ ਕਰ ਦਿੱਤਾ।
ਕਾਰਡ ਬਣਾਉਣ ਆਇਆ ਵਾਂ। ਦਵਾਈਆਂ ਜਿਹੜੀਆਂ ਵਾ ਉਹ ਹਸਪੀਟਲ ਤੋਂ ਸਾਰੀਆਂ ਨਹੀਂ ਸੀ ਮਿਲਦੀਆਂ, ਬਾਹਰੋਂ ਲੋਕ ਨਹੀਂ ਲੈ ਸਕਦੇ, ਤੇ ਹੁਣ ਜਿਹੜਾ ਉਪਰਾਲਾ ਸਰਕਾਰ ਨੇ ਕੀਤਾ ਵਾ ਜੀ, ਇਹ ਮਾਨ ਸਾਹਿਬ ਨੇ, ਅੰਦਰੋਂ ਹੀ ਸਾਰੀਆਂ ਦਵਾਈਆਂ ਮਿਲਦੀਆਂ ਜੀ ਹਸਪੀਟਲ ਦੇ ਵਿੱਚੋਂ ਹੀ। ਔਰ 10 ਲੱਖ ਹਰ ਬੰਦੇ ਭਾਵੇਂ ਤਗੜਾ ਵੀ ਹੋਵੇ ਜੀ, ਕੱਢਣਾ ਬਹੁਤ ਔਖਾ ਹੋ ਜਾਂਦਾ ਵਾ। ਪੰਜਾਬ ਸਰਕਾਰ, ਮਾਨ ਸਰਕਾਰ ਸਾਹਿਬ ਜਿਹੜਾ ਵਾ, ਇਹ ਬਹੁਤ ਵਧੀਆ ਉਪਰਾਲਾ ਕੀਤਾ ਵਾ ਜੀ।
ਜਿਹੜੇ ਬੱਚੇ ਛੋਟੇ ਨੇ, ਅਡਲਟ ਨਹੀਂ ਨੇ, ਉਹ ਆਪਣੇ ਮਾਪਿਓ ਦਾ ਵੋਟਰ ਕਾਰਡ ਨਾਲ ਲਿਆ ਕੇ ਵਰਤ ਸਕਦੇ। ਇਹਦੇ ਵਿੱਚ ਪੰਜਾਬ ਅਤੇ ਚੰਡੀਗੜ੍ਹ ਦੇ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲ ਨੇ, ਉੱਥੇ ਇਹ ਇਲਾਜ ਫ੍ਰੀ ਹੋ ਸਕੇਗਾ।
ਪੰਜਾਬ ਸਰਕਾਰ ਜਿਹੜੀ ਆ, ਉਹ ਜੋ ਕਹਿੰਦੀ ਉਹ ਕਰਕੇ ਵਿਖਾ ਰਹੀ ਆ। ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਸਿੱਧਾ ਵੀ ਜਾ ਸਕਦਾ ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ।